ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਲਾਈ ਤੇ ਭਖੜੇ ਦੀ ਸਬਜ਼ੀ ਬਣਾਵਾਂਗੇ। ਇਹ ਉਹੀ ਭਖੜਾ ਹੈ ਜੋ ਕੰਡਿਆਂ ਵਾਲਾ ਹੁੰਦਾ ਹੈ। ਭਖੜੇ ਨੂੰ ਪੀਸ ਕੇ ਪੰਜੀਰੀ ਵਿੱਚ ਵੀ ਪਾਇਆ ਜਾਂਦਾ ਹੈ ਤੇ ਡਰਿੰਕ ਵੀ ਬਣਾਈ ਜਾਂਦੀ ਹੈ ਇਸ ਦੀ। ਇਸ ਦੇ ਕਾਫੀ ਫਾਇਦੇ ਹੁੰਦੇ ਨੇ। ਅੱਜ ਆਪਾਂ ਇਸ ਦੀ ਸਬਜ਼ੀ ਬਣਾਵਾਂਗੇ। ਹਰੀਆਂ ਸਬਜ਼ੀਆਂ ਦੇ ਤਾਂ ਵੈਸੇ ਵੀ ਫਾਇਦੇ ਹੀ ਹੁੰਦੇ ਨੇ। ਅੱਜ ਆਪਾਂ ਇਸ ਦੀ ਸਬਜ਼ੀ ਜਾਂ ਭੁਰਜੀ ਬਣਾਵਾਂਗੇ। ਇਸ ਦੇ ਲਈ ਆਪਾਂ ਭਖੜੇ ਨੂੰ ਤੋੜ ਲਵਾਂਗੇ। ਇਹ ਇਸ ਤਰੀਕੇ ਦਾ ਹੁੰਦਾ ਹੈ। ਇਸ ਦੇ ਕੂਲੇ ਕੂਲੇ ਪੱਤਿਆਂ ਨੂੰ, ਨਰਮ ਨਰਮ ਪੱਤਿਆਂ ਨੂੰ ਤੋੜ ਲਵਾਂਗੇ। ਇਸ ਦੇ ਵਿੱਚ ਕੰਡੇ ਵੀ ਹੁੰਦੇ ਨੇ। ਅੱਜ ਆਪਾਂ ਕੰਡਿਆਂ ਦਾ ਯੂਜ਼ ਨਹੀਂ ਕਰਾਂਗੇ। ਆਪਾਂ ਇਸ ਦੇ ਨਰਮ ਨਰਮ ਪੱਤਿਆਂ ਦੀ ਸਬਜ਼ੀ ਬਣਾਵਾਂਗੇ। ਇਸ ਤਰੀਕੇ ਦੇ ਨਰਮ ਨਰਮ ਪੱਤਿਆਂ ਨੂੰ ਤੋੜ ਲਵਾਂਗੇ ਤੇ ਆਪਾਂ ਇਸ ਦੇ ਵਿੱਚ ਚਲਾਈ ਵੀ ਪਾਵਾਂਗੇ। ਫਿਰ ਇਸ ਦੀ ਸਬਜ਼ੀ ਜਾਂ ਭੁਰਜੀ ਬਣਾਵਾਂਗੇ। ਇਹ ਬਹੁਤ ਹੀ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਆਖਿਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰੋ ਜੀ ਵੀਡੀਓ ਨੂੰ। ਭਖੜੇ ਦੇ ਬਹੁਤ ਹੀ ਜ਼ਿਆਦਾ ਫਾਇਦੇ ਹੁੰਦੇ ਨੇ। ਅੱਜ ਆਪਾਂ ਇਸ ਦੀ ਸਬਜ਼ੀ ਬਣਾਵਾਂਗੇ। ਇਸ ਦੀ ਸਬਜ਼ੀ ਸ਼ਾਇਦ ਹੀ ਪਹਿਲਾਂ ਤੁਸੀਂ ਕਦੇ ਖਾਧੀ ਹੋਏਗੀ। ਇਸ ਦੀ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ। ਹੁਣ ਆਪਾਂ ਸਾਰੇ ਭਖੜੇ ਨੂੰ ਤੋੜ ਲਵਾਂਗੇ। ਭਖੜੇ ਤੇ ਚਲਾਈ ਨੂੰ ਆਪਾਂ ਤੋੜ ਕੇ ਧੋ ਲਿਆ ਹੈ। ਹੁਣ ਇਸ ਨੂੰ ਆਪਾਂ ਕੱਟ ਲਵਾਂਗੇ। ਭਖੜੇ ਤੇ ਚਲਾਈ ਨੂੰ ਬਰੀਕ ਬਰੀਕ ਕੱਟ ਲਵਾਂਗੇ। ਇਸ ਦੀ ਭੁਰਜੀ ਜਾਂ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਵੇਗੀ। ਇਸ ਤਰ੍ਹਾਂ ਆਪਾਂ ਇਸ ਨੂੰ ਬਰੀਕ ਬਰੀਕ ਕੱਟ ਲਵਾਂਗੇ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਇਸ ਤਰ੍ਹਾਂ ਸਾਰੀ ਸਬਜ਼ੀ ਨੂੰ ਕੱਟ ਲਵਾਂਗੇ। ਇਸ ਤਰੀਕੇ ਦੇ ਨਰਮ ਨਰਮ ਤੇ ਕੂਲੇ ਕੂਲੇ ਪੱਤੇ ਲਵਾਂਗੇ। ਹੁਣ ਬਰਸਾਤਾਂ ਦਾ ਟਾਈਮ ਹੈ, ਇਸ ਤਰੀਕੇ ਦੇ ਨਰਮ ਨਰਮ ਪੱਤੇ ਆਮ ਹੀ ਮਿਲ ਜਾਣਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ।
ਇਸ ਨੂੰ ਪੰਜੀਰੀ ਵਗੈਰਾ ਤੇ ਕਈ ਹੋਰ ਰੈਸਪੀਆਂ ਦੇ ਵਿੱਚ ਪਾਇਆ ਜਾਂਦਾ ਹੈ। ਤੁਸੀਂ ਇਸ ਨੂੰ ਲੰਚ ਜਾਂ ਡਿਨਰ ਵਿੱਚ ਕਿਸੇ ਵੀ ਟਾਈਮ ਬਣਾ ਕੇ ਖਾ ਸਕਦੇ ਹੋ। ਇਹ ਭੁਰਜੀ ਬਹੁਤ ਹੀ ਵਧੀਆ ਬਣਦੀ ਹੈ। ਸਾਰੇ ਪੱਤਿਆਂ ਨੂੰ ਬਰੀਕ ਬਰੀਕ ਕੱਟ ਲਵਾਂਗੇ। ਜੇਕਰ ਆਪਾਂ ਇਸ ਵਿੱਚ ਚਲਾਈ ਨਾ ਪਾਉਣੀ ਹੋਵੇ ਤਾਂ ਆਪਾਂ ਪਾਲਕ ਵੀ ਪਾ ਸਕਦੇ ਹਾਂ, ਫਿਰ ਇਸ ਦੀ ਭੁਰਜੀ ਬਣਾ ਸਕਦੇ ਹਾਂ। ਅੱਜ ਆਪਾਂ ਚਲਾਈ ਪਾ ਕੇ ਇਸ ਦੀ ਭੁਰਜੀ ਬਣਾਵਾਂਗੇ। ਭੁਰਜੀ ਬਹੁਤ ਹੀ ਟੇਸਟੀ ਲੱਗਦੀ ਹੈ। ਜਿਵੇਂ ਦੂਸਰੀਆਂ ਭੁਰਜੀਆਂ ਵਧੀਆ ਬਣਦੀਆਂ ਨੇ, ਉਸ ਤਰ੍ਹਾਂ ਹੀ ਭੁਰਜੀ ਵੀ ਬਹੁਤ ਹੀ ਵਧੀਆ ਬਣਦੀ ਹੈ, ਬਹੁਤ ਹੀ ਟੇਸਟੀ ਲੱਗਦੀ ਹੈ। ਆਪਾਂ ਇੰਨੀ ਸਾਰੀ ਸਬਜ਼ੀ ਨੂੰ ਕੱਟ ਲਿਆ ਹੈ। ਇਹ ਸਾਰੀ ਸਬਜ਼ੀ ਨੂੰ ਚੰਗੀ ਤਰ੍ਹਾਂ ਕੱਟ ਲਵਾਂਗੇ। ਹੁਣ ਆਪਾਂ ਚਲਾਈ ਵਗੈਰਾ ਸਭ ਨੂੰ ਕੱਟ ਲਿਆ ਹੈ। ਹੁਣ ਆਪਾਂ ਭੁਰਜੀ ਬਣਾਉਣ ਦੇ ਲਈ ਆਲੂ, ਪਿਆਜ਼ ਵਗੈਰਾ ਨੂੰ ਕੱਟ ਲਵਾਂਗੇ। ਇੱਥੇ ਆਪਾਂ ਥੋੜ੍ਹੇ ਜਿਹੇ ਆਲੂਆਂ ਨੂੰ ਛਿੱਲ ਕੇ ਰੱਖਿਆ ਹੈ। ਇੱਕ ਪਿਆਜ਼, ਟਮਾਟਰ ਤੇ ਦੋ ਹਰੀਆਂ ਮਿਰਚਾਂ ਲਈਆਂ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਹੁਣ ਪਿਆਜ਼ ਵਗੈਰਾ ਨੂੰ ਧੋਣ ਤੋਂ ਬਾਅਦ ਆਪਾਂ ਕੱਟ ਲਵਾਂਗੇ। ਹੁਣ ਇਹ ਸਭ ਨੂੰ ਕੱਟ ਲਵਾਂਗੇ। ਆਪਾਂ ਇਹ ਭੁਰਜੀ ਦੇ ਵਿੱਚ ਟਮਾਟਰ ਵੀ ਪਾਵਾਂਗੇ। ਟਮਾਟਰ ਨੂੰ ਬਰੀਕ ਬਰੀਕ ਕੱਟ ਲਵਾਂਗੇ। ਇਹ ਭੁਰਜੀ ਨੂੰ ਆਪਾਂ ਆਲੂ ਪਾ ਕੇ ਬਣਾਵਾਂਗੇ, ਜਿਸ ਤਰ੍ਹਾਂ ਆਪਾਂ ਆਲੂ ਮੇਥੀ ਦੀ ਭੁਰਜੀ ਬਣਾਉਂਦੇ ਹਾਂ। ਹਰੀਆਂ ਮਿਰਚਾਂ ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ, ਉਸ ਹਿਸਾਬ ਨਾਲ ਪਾਵਾਂਗੇ।
ਹਰੀਆਂ ਮਿਰਚਾਂ ਨੂੰ ਬਰੀਕ ਬਰੀਕ ਕੱਟ ਲਵਾਂਗੇ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਸਾਰੀਆਂ ਮਿਰਚਾਂ ਨੂੰ ਬਰੀਕ ਬਰੀਕ ਕੱਟ ਲਵਾਂਗੇ ਤੇ ਪਿਆਜ਼ ਨੂੰ ਵੀ ਇਸ ਤਰੀਕੇ ਦੇ ਨਾਲ ਲੰਬਾ ਲੰਬਾ ਤੇ ਪਤਲਾ ਪਤਲਾ ਕੱਟ ਲਵਾਂਗੇ। ਲੰਬਾ ਲੰਬਾ ਕੱਟ ਕੇ ਪਿਆਜ਼ ਨੂੰ ਬਰੀਕ ਬਰੀਕ ਕੱਟ ਲਵਾਂਗੇ। ਆਪਾਂ ਇਸ ਵਿੱਚ ਇੱਕ ਪਿਆਜ਼ ਪਾਇਆ ਹੈ, ਆਪਾਂ ਪਿਆਜ਼ ਜ਼ਿਆਦਾ ਵੀ ਪਾ ਸਕਦੇ ਹਾਂ। ਬਹੁਤ ਘੱਟ ਟਾਈਮ ਦੇ ਵਿੱਚ ਇਹ ਭੁਰਜੀ ਬਣ ਜਾਂਦੀ ਹੈ। ਇਹ ਭੁਰਜੀ ਨੂੰ ਆਪਾਂ ਬਹੁਤ ਸਾਰੇ ਆਲੂ ਪਾ ਕੇ ਬਣਾਵਾਂਗੇ। ਇਸ ਦੇ ਵਿੱਚ ਫਰੈਸ਼ ਲਸਣ ਅਦਰਕ ਵੀ ਪਾ ਸਕਦੇ ਹਾਂ ਆਪਾਂ, ਪਰ ਆਪਾਂ ਇਸ ਦੇ ਵਿੱਚ ਅਦਰਕ ਲਸਣ ਦਾ ਪੇਸਟ ਪਾਵਾਂਗੇ। ਪਰੌਂਠਿਆਂ ਦੇ ਨਾਲ ਇਹ ਭੁਰਜੀ ਬਹੁਤ ਹੀ ਟੇਸਟੀ ਲੱਗਦੀ ਹੈ। ਜੇ ਤੁਹਾਨੂੰ ਸੁੱਕੀ ਸਬਜ਼ੀ ਖਾਣਾ ਪਸੰਦ ਹੈ ਤਾਂ ਤੁਹਾਨੂੰ ਇਹ ਸਬਜ਼ੀ ਜਾਂ ਭੁਰਜੀ ਵੀ ਬਹੁਤ ਪਸੰਦ ਆਏਗੀ। ਜੇ ਹਰ ਵਾਰ ਇੱਕੋ ਤਰ੍ਹਾਂ ਦੀਆਂ ਸਬਜ਼ੀਆਂ ਖਾ ਕੇ ਅੱਕ ਚੁੱਕੇ ਹੋ ਤਾਂ ਇੱਕ ਵਾਰ ਇਹ ਭੁਰਜੀ ਬਣਾ ਕੇ ਦੇਖਿਓ ਜੀ। ਹਰੀਆਂ ਪੱਤੇਦਾਰ ਸਬਜ਼ੀਆਂ ਤਾਂ ਵੈਸੇ ਵੀ ਆਪਾਂ ਨੂੰ ਖਾਣੀਆਂ ਚਾਹੀਦੀਆਂ ਨੇ, ਇਹਨਾਂ ਦੇ ਬਹੁਤ ਫਾਇਦੇ ਨੇ। ਰੈਸਪੀ ਚੰਗੀ ਲੱਗੇ ਤਾਂ ਇਹ ਭੁਰਜੀ ਬਣਾ ਕੇ ਦੇਖਿਓ। ਪਿਆਜ਼ ਨੂੰ ਕੱਟਣ ਤੋਂ ਬਾਅਦ ਆਲੂਆਂ ਨੂੰ ਵੀ ਕੱਟ ਲਵਾਂਗੇ। ਆਲੂਆਂ ਨੂੰ ਲੰਬਾ ਲੰਬਾ ਕੱਟ ਲਵਾਂਗੇ।
ਓਨੇ ਕੁ ਆਲੂ ਕੱਟ ਲਵਾਂਗੇ ਜਿੰਨੀ ਕੁ ਭੁਰਜੀ ਬਣਾਉਣੀ ਹੋਵੇਗੀ। ਆਪਾਂ ਇਸ ਦੇ ਵਿੱਚ ਆਲੂ ਜ਼ਿਆਦਾ ਪਾਵਾਂਗੇ, ਬਾਕੀ ਪੱਤੇ ਘੱਟ ਪਾਵਾਂਗੇ। ਸਾਰੇ ਆਲੂਆਂ ਨੂੰ ਇਸ ਤਰ੍ਹਾਂ ਕੱਟ ਲਵਾਂਗੇ। ਆਲੂ ਪਾ ਕੇ ਭੁਰਜੀ ਬਹੁਤ ਹੀ ਵਧੀਆ ਬਣਦੀ ਹੈ। ਹੁਣ ਆਪਾਂ ਸਾਰੀ ਸਬਜ਼ੀ ਨੂੰ ਕੱਟ ਲਿਆ ਹੈ। ਹੁਣ ਆਪਾਂ ਸਬਜ਼ੀ ਬਣਾ ਲਵਾਂਗੇ। ਸਬਜ਼ੀ ਬਣਾਉਣ ਦੇ ਲਈ ਪੈਨ ਦੇ ਵਿੱਚ ਸਰ੍ਹੋਂ ਦੇ ਤੇਲ ਨੂੰ ਗਰਮ ਕਰ ਲਵਾਂਗੇ। ਸਰ੍ਹੋਂ ਦੇ ਤੇਲ ਵਿੱਚ ਜੀਰਾ ਪਾਵਾਂਗੇ, ਜੀਰੇ ਨੂੰ ਥੋੜ੍ਹਾ ਜਿਹਾ ਪਕਾ ਲਵਾਂਗੇ। ਫਿਰ ਇਸ ਦੇ ਵਿੱਚ ਹਰੀਆਂ ਮਿਰਚਾਂ ਪਾਵਾਂਗੇ, ਪਿਆਜ਼ ਪਾਵਾਂਗੇ। ਤੇ ਪਿਆਜ਼ ਨੂੰ ਪਕਾ ਲਵਾਂਗੇ। ਚਲਾਈ ਵਗੈਰਾ ਪਾ ਕੇ ਆਪਾਂ ਇਸ ਦੀ ਬਹੁਤ ਹੀ ਵਧੀਆ ਭੁਰਜੀ ਬਣਾਵਾਂਗੇ। ਰੋਟੀ ਜਾਂ ਪਰੌਂਠੇ ਦੇ ਨਾਲ ਇਹ ਭੁਰਜੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਪਿਆਜ਼ ਦੇ ਪੱਕਣ ਤੇ ਇਸ ਦੇ ਵਿੱਚ ਆਲੂ ਪਾਵਾਂਗੇ ਤੇ ਆਲੂਆਂ ਨੂੰ ਵੀ ਪਕਾ ਲਵਾਂਗੇ। ਇਸ ਤਰੀਕੇ ਦੇ ਨਾਲ ਇਹ ਭੁਰਜੀ ਬਹੁਤ ਹੀ ਵਧੀਆ ਬਣਦੀ ਹੈ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਥੋੜ੍ਹਾ ਇਸ ਤਰ੍ਹਾਂ ਪਕਾਉਣ ਤੋਂ ਬਾਅਦ ਆਪਾਂ ਇਸ ਨੂੰ ਢੱਕ ਕੇ ਪਕਾ ਲਵਾਂਗੇ ਤਾਂ ਕਿ ਆਲੂ ਕੱਚੇ ਨਾ ਰਹਿਣ। ਥੋੜ੍ਹੀ ਦੇਰ ਢੱਕ ਕੇ ਪਕਾਉਣ ਤੋਂ ਬਾਅਦ ਇਸ ਨੂੰ ਦੁਬਾਰਾ ਤੋਂ ਹਿਲਾ ਲਵਾਂਗੇ। ਆਲੂਆਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਅਦਰਕ ਲਸਣ ਦਾ ਪੇਸਟ ਪਾਵਾਂਗੇ ਆਪਾਂ ਇਸ ਦੇ ਵਿੱਚ। ਫਰੈਸ਼ ਲਸਣ ਅਦਰਕ ਹੋਵੇ ਤਾਂ ਫਰੈਸ਼ ਲਸਣ ਅਦਰਕ ਵੀ ਪਾ ਸਕਦੇ ਹਾਂ।
ਹੁਣ ਆਪਾਂ ਇਸ ਦੇ ਵਿੱਚ ਟਮਾਟਰ ਪਾਵਾਂਗੇ। ਇੱਕ ਟਮਾਟਰ ਪਾਵਾਂਗੇ ਇਸ ਤਰੀਕੇ ਦੇ ਨਾਲ ਕੱਟ ਕੇ। ਟਮਾਟਰ ਨੂੰ ਆਲੂਆਂ ਦੇ ਵਿੱਚ ਪਕਾ ਲਵਾਂਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਸਵਾਦ ਅਨੁਸਾਰ ਹੀ ਪਾਵਾਂਗੇ। ਇਹ ਸਬਜ਼ੀ ਬਹੁਤ ਜਲਦੀ ਬਣ ਜਾਂਦੀ ਹੈ। ਆਲੂਆਂ ਦੇ ਪੱਕਣ ਤੇ ਇਸ ਦੇ ਵਿੱਚ ਕੱਟ ਕੀਤੀ ਹੋਈ ਸਬਜ਼ੀ ਪਾਵਾਂਗੇ। ਸਾਰੀ ਸਬਜ਼ੀ ਪਾਵਾਂਗੇ। ਤੇ ਇਸ ਨੂੰ ਮਿਕਸ ਕਰਕੇ ਪਕਾ ਲਵਾਂਗੇ। ਇਹ ਭੁਰਜੀ ਬਹੁਤ ਜਲਦੀ ਬਣ ਜਾਂਦੀ ਹੈ ਤੇ ਬਹੁਤ ਟੇਸਟੀ ਲੱਗਦੀ ਹੈ। ਸਬਜ਼ੀ ਨੂੰ ਆਪਾਂ ਇਸ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਮਸਾਲੇ ਪਾਵਾਂਗੇ। ਇੱਕ ਚਮਚ ਲਾਲ ਮਿਰਚ ਪਾਵਾਂਗੇ। ਆਪਾਂ ਇਸ ਦੇ ਵਿੱਚ ਹਰੀਆਂ ਮਿਰਚਾਂ ਵੀ ਪਾਈਆਂ ਨੇ। ਅੱਧਾ ਚਮਚ ਧਨੀਆ ਪਾਊਡਰ ਪਾਵਾਂਗੇ। ਇਸ ਨੂੰ ਮਿਕਸ ਕਰ ਲਵਾਂਗੇ। ਆਪਾਂ ਇਸ ਦੇ ਵਿੱਚ ਜ਼ਿਆਦਾ ਮਸਾਲੇ ਨਹੀਂ ਐਡ ਕਰਾਂਗੇ। ਇਸ ਤਰੀਕੇ ਨਾਲ ਪਕਾ ਲਵਾਂਗੇ ਸਬਜ਼ੀ ਨੂੰ। ਵਿੱਚ ਵਿੱਚ ਦੀ ਇਸ ਨੂੰ ਆਪਾਂ ਹਿਲਾ ਲਵਾਂਗੇ।
ਹਲਦੀ ਪਾਊਡਰ ਪਾਵਾਂਗੇ। ਹਲਦੀ ਪਾਊਡਰ ਦੋ ਚਮਚ ਪਾਵਾਂਗੇ। ਇਸ ਨੂੰ ਵੀ ਸਬਜ਼ੀ ਦੇ ਵਿੱਚ ਮਿਕਸ ਕਰਕੇ ਪਕਾ ਲਵਾਂਗੇ। ਇਹ ਭੁਰਜੀ ਜਾਂ ਸਬਜ਼ੀ ਬਹੁਤ ਜਲਦੀ ਬਣ ਜਾਂਦੀ ਹੈ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇੱਕ ਚਮਚਾ ਆਮਚੂਰ ਪਾਊਡਰ ਪਾਵਾਂਗੇ। ਆਮਚੂਰ ਪਾਊਡਰ ਪਾਉਣ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਏਗਾ। ਥੋੜ੍ਹੀ ਦੇਰ ਇਸੇ ਤਰੀਕੇ ਨਾਲ ਪਕਾਉਣ ਤੋਂ ਬਾਅਦ ਭੁਰਜੀ ਨੂੰ ਢੱਕ ਕੇ ਪਕਾ ਲਵਾਂਗੇ। ਵਿੱਚ ਵਿੱਚ ਦੀ ਆਪਾਂ ਇਸ ਨੂੰ ਹਿਲਾਉਂਦੇ ਰਵਾਂਗੇ। ਹੁਣ ਸਬਜ਼ੀ ਬਣ ਕੇ ਤਿਆਰ ਹੈ। ਭੁਰਜੀ ਬਣ ਕੇ ਤਿਆਰ ਹੈ। ਇਹ ਚੰਗੀ ਤਰ੍ਹਾਂ ਪੱਕ ਚੁੱਕੀ ਹੈ। ਆਲੂ ਵੀ ਚੰਗੀ ਤਰ੍ਹਾਂ ਪੱਕ ਚੁੱਕੇ ਨੇ, ਤੁਸੀਂ ਵੇਖ ਸਕਦੇ ਹੋ। ਭੁਰਜੀ ਬਣ ਕੇ ਤਿਆਰ ਹੈ। ਗਰਮ ਗਰਮ ਭੁਰਜੀ ਨੂੰ ਸਰਵ ਕਰ ਲਵਾਂਗੇ। ਬਹੁਤ ਹੀ ਵਧੀਆ ਭੁਰਜੀ ਬਣ ਕੇ ਤਿਆਰ ਹੈ। ਇਸ ਨੂੰ ਸਰਵ ਕਰ ਲਵਾਂਗੇ। ਤੁਸੀਂ ਇਸ ਨੂੰ ਰੋਟੀ ਦੇ ਨਾਲ ਖਾਓ ਜਾਂ ਪਰੌਂਠੇ ਦੇ ਨਾਲ, ਇਹ ਬਹੁਤ ਹੀ ਟੇਸਟੀ ਲੱਗੇਗੀ। ਇਹ ਬਹੁਤ ਹੀ ਆਸਾਨ ਰੈਸਪੀ ਹੈ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਟੇਸਟੀ ਭੁਰਜੀ ਤਿਆਰ ਹੈ।